ਬਲਵੰਤ ਰਾਏ ਪੰਮਾ ਜੀ ਮੇਰਾ ਨਾਮ।
ਪੰਮਾ ਜੀ, ਅ, ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਮੈਨੂੰ ਕਾਨੂੰਨ ਵਿਵਸਥਾ ਦੀ ਤਾਂ ਗੱਲ ਤੁਸੀਂ ਕਰੋ ਹੀ ਨਾ ਜੀ, ਬਹੁਤ ਮਾੜੀ ਹੋਈ ਪਈ ਆ ਕਾਨੂੰਨ ਵਿਵਸਥਾ। ਥਾਂ ਥਾਂ ਤੇ ਚੋਰੀਆਂ, ਡਕੈਤੀਆਂ, ਜੋ ਵੀ ਕੰਮ ਹੋ ਰਿਹਾ ਬਹੁਤ ਮਾੜਾ ਹੋ ਰਿਹਾ, ਕੋਈ ਇੱਥੇ ਕਾਬੂ ਨਹੀਂ ਪੈ ਰਿਹਾ ਹੈਗਾ। ਮੈਨੂੰ ਨਹੀਂ ਲੱਗਦਾ ਕਿ ਇਹ ਬੰਦ ਹੋਊਗਾ ਕੰਮ। ਅਖਬਾਰਾਂ ਵਿੱਚ ਹੀ ਸਾਰੇ ਆਪਾਂ ਦੇਖੀ ਜਾਂਦੇ ਆ, ਪੜ੍ਹੀ ਜਾਂਦੇ ਆ ਤੇ ਸਾਡੇ ਮੋਗਾ ਸ਼ਹਿਰ ਵਿੱਚ ਇਹ ਚੋਰੀਆਂ ਹੋਈਆਂ ਵਾ, ਪਤਾ ਨਹੀਂ ਕੀ ਗੱਲ ਆ ਵੀ ਤੇ ਕਾਬੂ ਕਿਉਂ ਨਹੀਂ ਪੈ ਰਿਹਾ।
ਕੀ ਮਾਨ ਸਰਕਾਰ ਨਸ਼ੇ ਦੇ ਮੁੱਦੇ ਤੇ ਕਾਬੂ ਪਾ ਸਕਦੀ ਹੈ? ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰ ਰਹੇ, ਕਿਵੇਂ ਦੇਖਦੇ ਹੋ?
ਮਾਨ ਸਰਕਾਰ ਨੂੰ ਚਾਹੀਦਾ ਇਹ ਇਹ ਨਸ਼ ਯੁੱਧ ਸ਼- ਨਸ਼ਾ ਵਿਰੁੱਧ ਜਿਹੜਾ ਛਿੜਿਆ ਹੋਇਆ ਜਾਂ ਜ- ਜ਼ਹਿਰੀਲੀ ਸ਼ਰਾਬ ਆ, ਮੈਨੂੰ ਨਹੀਂ ਲੱਗਦਾ ਕਿ ਇਹ ਜ਼ਹਿਰੀਲੀ ਸ਼ਰਾਬ ਨਾਲ ਇੰਨੀਆਂ ਮੌਤਾਂ ਹੋ ਜਾਣਗੀਆਂ, ਪਰ ਬਹੁਤ ਹੋ ਗਈਆਂ। ਬਹੁਤ ਮਾੜੀ ਘਟਨਾ ਇਹ ਹੋਈ ਆ, ਵਾ- ਵਾ- ਵਾਪਰੀ ਆ, ਪਰ ਹਾਲੇ ਤੱਕ ਪਹਿਲੀ ਗੱਲ ਤਾਂ ਸ਼ਰਾਬ ਨੂੰ ਬੰਦ ਹੋਣਾ ਚਾਹੀਦਾ। ਜਿਹੜੀ ਜ਼ਹਿਰੀ- ਜ਼ਹਿਰੀਲੀ ਸ਼ਰਾਬ ਆ, ਇਹ ਜ਼ਹਿਰੀਲੀ ਸ਼ਰਾਬ ਬੰਦ ਹੀ ਕਿਉਂ ਨਹੀਂ ਹੋ ਰਹੀ, ਮੈਨੂੰ ਇਹ ਦੱਸੋ। ਜੇ ਮੌਤਾਂ ਹੋਣ ਤੋਂ ਬਾਅਦ ਆਪਾਂ ਉੱਤੇ ਦੇਖੀਏ ਤਾਂ ਉਹਦਾ ਫਾਇਦਾ ਕੋਈ ਨਹੀਂ, ਜਦੋਂ ਕਿ ਕਈਆਂ ਦੇ ਘਰ ਵਿਚਾਰੇ ਉੱਜੜ ਜਾਂਦੇ, ਕਈਆਂ ਦੇ ਅ, ਪੁੱਤਾਂ ਦੇ ਜਾਂ ਧੀਆਂ ਦੇ ਪਿਓ ਵਿਚਾਰੇ ਸ਼ਮਸ਼ਾਨ ਘਾਟ ਪਹੁੰਚ ਜਾਂਦੇ ਉਹਨਾਂ ਦੇ, ਜਿਨ੍ਹਾਂ ਦੇ ਸੰਧੂਰ ਅ, ਸਿਰ ਤੋਂ ਮਿਟ ਜਾਂਦੇ ਆ। ਬਹੁਤ ਮਾੜੀ ਗੱਲ ਆ, ਅੱਖਾਂ 'ਚੋਂ ਹੰਝੂ ਆ ਜਾਂਦੇ ਆ ਬੈਠਿਆਂ ਬੈਠਿਆਂ ਕਿ ਇਹ ਸਰਕਾਰ ਇਹੋ ਜਿਹੇ ਕੰਮ ਕਰੂਗੀ। ਲੋਕ ਬੜੇ ਚਾਵਾਂ ਨਾਲ ਲੈ ਕੇ ਆਏ ਸੀ ਇਹ ਮਾਨ ਸਰਕਾਰ ਨੂੰ, ਜਦ ਕਿ ਇਹ ਨਹੀਂ ਲੈ ਕੇ ਆਏ ਸੀ ਕਿ ਸਾਡੇ ਸੰਧੂਰ ਮਿਟ ਜਾਣ, ਬੱਚਿਆਂ ਦੇ ਪਿਓ ਮੁੜ ਜਾਣ। ਬਹੁਤ ਮਾੜਾ ਬੁਰਾ ਹਾਲ ਹੋਇਆ ਪਿਆ। ਇਹ ਨਸ਼ੇ ਨਹੀਂ ਬੰਦ ਹੋ ਸਕਦੇ, ਨਾ ਹੀ ਸ਼ਰਾਬ ਬੰਦ ਹੋ ਸਕਦੀ ਹੈ। ਆ ਮੇਰਾ ਖਿਆਲ ਮੈਂ ਮਜੀਠਾ ਹਲਕੇ ਦੀ ਖਬਰ ਸੁਣੀ ਹੈ ਤੇ ਆਪਣੇ ਟੀਵੀਆਂ ਤੇ ਵੀ ਆ ਚੁੱਕੀ ਆ, ਪ੍ਰੈਸ ਨੂੰ ਵੀ ਪਤਾ, ਅਖਬਾਰਾਂ ਵਿੱਚ, ਪਰ ਹਾਲੇ ਤੱਕ ਮੈਨੂੰ ਇੱਥੇ ਨਹੀਂ ਕੰਟਰੋਲ ਹੋਇਆ ਲੱਗਦਾ।